ਤੁਸੀਂ ਕੁਛ ਵੀ ਬੋਲਣਾ ਹੋਵੇ ਤੇ ਆਪਣੇ ਹਿਰਦੇ ਵਿੱਚ ਦੋ ਚਾਰ ਵਾਰ ਜ਼ਰੂਰ ਵਿਚਾਰਿਆ ਕਰੋ। ਉਹਦਾ ਕਾਰਨ ਹੈ, ਤੁਹਾਡੇ ਇੱਕ ਵੀ ਬੋਲ ਨੂੰ ਗੁਰੂ ਨਾਨਕ ਦੇਵ ਜੀ ਖਾਲੀ ਨਹੀਂ ਜਾਣ ਦੇਣਗੇ। ਐਸੀ ਸ਼ਖਸੀਅਤ ਪਾਸੋਂ ਬਾਬਾ ਤੇਗ ਬਹਾਦਰ ਜੀ ਨੇ ਵਿੱਦਿਆ। ਬਾਬਾ ਬਿਧੀ ਚੰਦ ਸਾਹਿਬ ਜੀ ਜਿੱਥੇ ਘੋੜਸਵਾਰੀ ਦੀ ਵਿੱਦਿਆ ਦੇ ਰਹੇ, ਅਕਸਰ ਤੁਸੀਂ ਇਤਿਹਾਸ ਵਿੱਚ ਇਹ ਸੁਣਿਆ ਹੋਵੇਗਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬੈਰਾਗ ਦੀ ਮੂਰਤ ਸਨ। ਸਤਿਗੁਰੂ ਜੀ ਦੀ ਪਾਵਨ ਬਾਣੀ ਦੀਆਂ ਵੀ ਝਲਕੀਆਂ ਆਪ ਜੀ ਨੇ ਸਰਵਣ ਕੀਤੀਆਂ। ਪਰ ਸਤਿਗੁਰੂ ਜੀ ਦੇ ਜਦੋਂ ਅਸੀਂ ਜੀਵਨ ਨੂੰ ਵਿਚਾਰਦੇ ਹਾਂ, ਚਾਰ ਗੁਣ ਜੇ ਉਹਨਾਂ ਦੀ ਗੱਲ ਕਰੀਏ, ਪਹਿਲਾ ਹੈ ਹਰਖ ਤੇ ਦੂਜਾ ਹੈ ਸੋਗ। ਹਰਖ ਤੋਂ ਭਾਵ ਖੁਸ਼ੀ, ਸੋਗ ਤੋਂ ਭਾਵ ਉਦਾਸੀ। ਫਿਰ ਆਉਂਦੀ ਹੈ ਵੀਰਤਾ ਤੇ ਸ਼ਾਂਤੀ। ਜਿਹੜਾ ਬੰਦਾ ਵੀਰਤਾ, ਜੰਗ ਦੇ ਮੈਦਾਨ ਵਿੱਚ ਲੜਨ ਵਾਲਾ ਹੋਵੇ, ਕਰਦਾ। ਹੁਣ ਸਾਫ਼ ਸੁਥਰੇ ਕੱਪੜੇ ਵਾਲਿਆਂ ਨੂੰ ਇੰਜ ਲੱਗਦਾ ਵੀ ਇਹ ਮੰਗਣ ਵਾਲਾ, ਜਿਹਦੇ ਤਨ ਤੇ ਸਾਫ਼ ਕੱਪੜੇ ਨਹੀਂ, ਇਹ ਵਿਆਹ ਵਿੱਚ ਸ਼ਾਮਲ ਹੋਇਆ ਤੇ ਕੋਈ ਨਾ ਕੋਈ ਧੱਕਾ ਮਾਰ ਕੇ ਪਿੱਛੇ ਕਰ ਦਿੰਦਾ। ਇਹਨਾਂ ਦੀ ਨਜ਼ਰ ਪੈ ਗਈ। ਦੇਖਿਆ ਵੀ ਉਮਰ ਮੇਰੀ ਦਾ ਵੀ, ਮੇਰੇ ਲੀੜੇ, ਮੇਰੇ ਕੱਪੜੇ ਇਹਨੂੰ ਆ ਜਾਣ। ਉਹਨੂੰ ਪਾਸੇ ਲੈ ਕੇ ਗਏ, ਆਪਣੇ ਤਨ ਦਾ ਚੋਲਾ ਉਤਾਰਿਆ, ਗਲ ਦੀਆਂ ਮਾਲਾਵਾਂ ਲਾਹੀਆਂ, ਉਹਦੇ ਗਲ ਪਾਈਆਂ। ਇੰਨਾ ਖੁਸ਼ ਹੋਏ ਵੀ ਮੇਰੇ ਭਰਾ ਦੇ ਵਿਆਹ ਦੇ ਵਿੱਚ ਸਭ ਤੋਂ ਅੱਗੇ ਤੂੰ ਨੱਚ, ਤੇ ਆਪ ਨੰਗੇ ਪਿੰਡੇ ਘਰੇ ਚਲੇ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤਿਆਰ ਬਰ ਤਿਆਰ ਨੇ। ਮਾਤਾ ਨਾਨਕੀ ਜੀ ਨੇ ਵੇਖਿਆ, ਮਹਾਰਾਜ ਬਰਾਤ ਚੱਲ। ਬਾਬਾ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅਕਸਰ ਦੀਵਾਨ ਵਿੱਚ ਕਥਾ ਕਰਨ ਜਾਇਆ ਕਰਦੇ ਸਨ ਤੇ ਸੰਗਤਾਂ ਲੰਘਦਿਆਂ ਵੜਦਿਆਂ ਉਹਨਾਂ ਦੇ ਬੋਝੇ ਵਿੱਚ ਮਾਇਆ ਪਾ ਦਿਆ ਕਰਦੇ ਸਨ ਵੀ ਇਹਨਾਂ ਦਾ ਸੰਤ ਸੁਭਾਅ ਹੈ, ਇਹਨਾਂ ਦੇ ਚਰਨਾਂ ਨਾਲ ਜੁੜ ਕੇ ਸਾਡੀ ਮਾਇਆ ਵੀ ਪਵਿੱਤਰ ਹੋ ਜਾਏ। ਇੰਨਾ ਪ੍ਰੇਮ ਵਾਲਾ ਸੁਭਾਅ ਸੀ ਉਹਨਾਂ ਦਾ। ਕਿਸੇ ਪਸ਼ੂ, ਕਿਸੇ ਪੰਛੀ ਨੂੰ ਲੋੜ ਪਈ, ਕਿਸੇ ਨੇ ਆ ਕੇ ਦੱਸਿਆ, ਮਹਾਰਾਜ ਖਜ਼ਾਨੇ ਦੀ ਲੋੜ ਹੈ, ਸਾਡਾ ਪੁੱਤਰ ਬਿਮਾਰ ਹੈ ਜਾਂ ਸਾਡਾ ਪਸ਼ੂ ਪੰਛੀ ਬਿਮਾਰ ਹੈ। ਸਤਿਗੁਰੂ ਜੀ ਨੇ ਆਪ ਚੱਲ ਕੇ ਜਾ ਕੇ ਮਦਦ ਕੀਤੀ। ਇਹ ਪਰਿਵਾਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਉੱਥੇ ਵਸਦਾ ਹੈ। ਬਾਬਾ ਗੁਰਦਿੱਤਾ ਜੀ ਉਹਨੀਂ ਦਿਨੀਂ, ਆਪ ਸਾਰੇ ਉਸ ਘਟਨਾ ਤੋਂ ਜਾਣੂ ਹੋ, ਇੱਕ ਮਰੀ ਹੋਈ ਗਊ ਨੂੰ ਜਵਾਲ ਕੇ ਸਤਿਗੁਰੂ ਜੀ ਦੇ ਹੁਕਮ ਵਿੱਚ ਚੱਲਣ ਦਾ, ਭਾਣਾ ਮੰਨਣ ਦਾ ਬਲ ਧਾਰਨ ਕਰਦਿਆਂ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਮੰਜੀ ਸਾਹਿਬ ਵਿਖੇ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਾਮਲ ਹੋ ਕੇ ਗੁਰੂ ਕੀ ਬਾਣੀ ਦੇ ਕੀਰਤਨ ਅਤੇ ਕਥਾ ਵਿਚਾਰਾਂ ਸੁਣੀਆਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਸਿੰਘ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲੋ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 404ਵੀਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਪ੍ਰਕਾਸ਼ ਦਿਹਾੜੇ ਮਨਾਉਣ ਦੀ ਬਲ ਉਦਮ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।